ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਏਟਕ ਦੇ ਲੁਧਿਆਣਾ ਜ਼ੋਨ ਦੇ ਕਨਵੀਨਰ ਤੇ ਜਨਰਲ ਸਕੱਤਰ ਸਤੀਸ਼ ਭਾਰਦਵਾਜ ਅੱਜ ਸੇਵਾ ਮੁਕਤ ਹੋ ਗਏ ਨੇ। ਇਹਨਾਂ ਦੁਆਰਾ ਬਿਜਲੀ ਮੁਲਾਜ਼ਮਾਂ ਨੂੰ ਦਿੱਤੀਆਂ ਸੇਵਾਵਾਂ ਦੇ ਚੱਲਦਿਆਂ ਮੁਲਾਜ਼ਮਾਂ ਨੇ ਦੋ ਵੱਖ-ਵੱਖ ਥਾਵਾਂ ਉੱਤੇ ਦੋ ਵਿਦਾਇਗੀ ਪਾਰਟੀਆਂ ਰੱਖ ਕੇ ਇਤਿਹਾਸ ਸਿਰਜ ਦਿੱਤਾ ਹੈ, ਜਦ ਕਿ 1 ਮਾਰਚ ਨੂੰ ਉਹਨਾਂ ਦੀ ਵਿਦਾਇਗੀ ਐਮਸਨ ਪੈਲਸ ਵਿੱਚ ਵੱਡੀ ਪਾਰਟੀ ਵਿੱਚ ਸੂਬੇ ਭਰ ਦੇ ਆਗੂ ਪਹੁੰਚ ਰਹੇ ਨੇ। ਉਹਨਾਂ ਦੀ ਵਿਦਾਇਗੀ ਪਾਰਟੀ ਉੱਤੇ ਦੋਵਾਂ ਥਾਵਾਂ ਤੇ ਸੰਬੋਧਨ ਕਰਦਿਆਂ ਸੂਬਾ ਦੇ ਡਿਪਟੀ ਜਨਰਲ ਸਕੱਤਰ ਰਸਪਾਲ ਸਿੰਘ ਪਾਲੀ, ਸਰਕਲ ਦੇ ਸਰਪ੍ਰਸਤ ਠਾਕਰ ਸੋਬਨ ਸਿੰਘ ਅਤੇ ਅਵਤਾਰ ਸਿੰਘ ਸੇਖੋਂ, ਸੁੰਦਰ ਨਗਰ ਡਿਵੀਜ਼ਨ ਦੇ ਪ੍ਰਧਾਨ ਗੁਰਪ੍ਰੀਤ ਮਹਿਦੂਦਾ ਅਤੇ ਏਓਟੀ ਦੇ ਪ੍ਰਧਾਨ ਦਵਿੰਦਰ ਸਿੰਘ ਨੇ ਦੱਸਿਆ ਕਿ ਸਤੀਸ਼ ਭਾਰਦਵਾਜ 87 ਵਿੱਚ ਭਰਤੀ ਹੋ ਕੇ 37.5 ਸਾਲ ਫੋਕਲ ਪੁਆਇੰਟ ਡਿਵੀਜ਼ਨ ਵਿੱਚ ਹੀ ਸੇਵਾ ਦਿੰਦੇ ਰਹੇ ਨੇ ਅਤੇ ਇਹਨਾਂ ਸੇਵਾ ਮੁਕਤ ਤੱਕ 11 ਮਹੀਨੇ ਏਟੀਓਐਲ ਵਿੱਚ ਸੇਵਾਵਾਂ ਦਿੱਤੀਆਂ ਨੇ। ਇਸ ਤਰ੍ਹਾਂ ਉਹਨਾਂ ਨੇ ਇਮਾਨਦਾਰੀ ਨਾਲ ਡਿਊਟੀ ਕਰਨ ਦੇ ਨਾਲ-ਨਾਲ ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਏਟਕ ਦੇ ਵੱਖ-ਵੱਖ ਅਹੁਦਿਆਂ ਤੇ ਰਹਿ ਕੇ ਮੁਲਾਜ਼ਮ ਸਾਥੀਆਂ ਦੀ ਬਾਂਹ ਫੜੀ ਹੈ। ਉਹਨਾਂ ਕਈ ਵੱਡੇ ਘੋਲਾਂ ਵਿੱਚ ਸ਼ਮੂਲੀਅਤ ਕਰਕੇ ਮੁਲਾਜ਼ਮਾਂ ਦੇ ਲਟਕਦੇ ਮਸਲਿਆਂ ਨੂੰ ਹੱਲ ਕਰਵਾਉਣ ਲਈ ਹਰ ਵਾਰ ਲਗਾਈ ਹੈ। ਦੋਵਾਂ ਥਾਵਾਂ ਤੇ ਪਤੀ ਪਤਨੀ ਨੂੰ ਸਨਮਾਨਿਤ ਕਰਦਿਆਂ ਕੀਮਤੀ ਤੋਹਫੇ ਵੀ ਭੇਟ ਕੀਤੇ ਗਏ ਨੇ। ਇੰਨਾ ਮਾਣ ਸਤਿਕਾਰ ਦੇਣ ਲਈ ਸਤੀਸ਼ ਕੁਮਾਰ ਭਾਰਦਵਾਜ ਨੇ ਸਾਰੇ ਮੁਲਾਜ਼ਮ ਸਾਥੀਆਂ ਦਾ ਧੰਨਵਾਦ ਕੀਤਾ ਹੈ। ਲੁਧਿਆਣੇ ਤੋਂ ਹਰਸ਼ਦੀਪ ਸਿੰਘ ਮਹਿਦੂਦਾ ਦੇ ਨਾਲ ਜਗਜੀਤ ਜੱਗੇ ਦੀ ਰਿਪੋਰਟ।
ਕਹਿਣਾ ਚਾਹੁੰਦੇ ਹੋ ਰਿਟਾਇਰਮੈਂਟ ਤੇ?
ਅਸੀਂ ਅੱਜ ਸਾਡੇ ਜ਼ੋਨ ਦੇ ਆਗੂ ਸਤੀਸ਼ ਕੁਮਾਰ ਭਾਰਦਵਾਜ ਜੀ, ਜਿਨ੍ਹਾਂ ਦਾ ਅੱਜ ਵਿਦਾਇਗੀ ਸਮਾਰੋਹ ਪਹਿਲਾਂ AOTL division ਦੇ ਵਿੱਚ ਹੋਇਆ, ਹੁਣ ਜਿਹੜਾ ਫੋਕਲ ਪੁਆਇੰਟ ਦੇ ਵਿੱਚ ਜਿਨ੍ਹਾਂ ਨੇ ਲਗਭਗ 37 ਸਾਲ ਜਿਹੜੀ ਫੋਕਲ ਪੁਆਇੰਟ ਆਪਣੀ ਡਿਊਟੀ ਨਿਭਾਈ ਆ, ਉਹਨਾਂ ਦੇ ਜਿਹੜੇ ਨਾਲ ਸਾਥੀ ਆ, ਉਹਨਾਂ ਨੇ ਇਹ ਚਾਹਿਆ ਕਿ ਅਸੀਂ ਵੀ ਜਿਹੜਾ ਉਹਨਾਂ ਨੂੰ, ਕਿਉਂਕਿ ਲੰਬਾ ਸਮਾਂ ਉਹਨਾਂ ਨੇ ਇੱਥੇ ਕੰਮ ਕੀਤਾ, ਲਗਭਗ 11 ਕੁ ਮਹੀਨੇ ਜਿਹੜੀ ਆ AOTL division 'ਚ ਕੰਮ ਕੀਤਾ ਸੀ। ਇਸ ਕਰਕੇ ਉਹਨਾਂ ਨੇ ਇਹ ਉਹਨਾਂ ਦੀ ਦਿਲੀ ਇੱਛਾ ਸੀ ਵੀ ਸਾਡੇ ਆਗੂ ਨੂੰ, ਜਿਹਨਾਂ ਨੇ ਇੱਥੋਂ ਲੈ ਕੇ ਸਬ ਡਿਵੀਜ਼ਨ ਤੋਂ ਲੈ ਕੇ ਜਿਹੜਾ ਜ਼ੋਨ ਤੱਕ ਸਾਨੂੰ ਉੱਥੇ ਤੱਕ ਪਹੁੰਚਾਇਆ ਔਰ ਆਪ ਵੀ ਜਿਹੜੇ ਅਹੁਦੇ ਤੇ ਪਹੁੰਚੇ ਨੇ, ਉਹਨਾਂ ਦੇ ਸਾਥੀਆਂ ਨੇ ਪ੍ਰੇਮ ਵਜੋਂ ਜਿਹੜੇ ਅਸੀਂ ਵਿਦਾਇਗੀ ਸਮਾਰੋਹ ਜਿਹੜਾ ਉਹਨਾਂ ਦਾ ਇਹ ਹੋਇਆ। ਮੈਂ ਆਪਣੀ ਗੱਲ ਕਰਾਂ ਤਾਂ ਮੈਂ ਲਗਭਗ 35 ਕੁ ਸਾਲ ਦੀ ਸਰਵਿਸ ਕਰਕੇ ਰਿਟਾਇਰ ਹੋਇਆ, 37 ਸਾਲ। ਉਹਨਾਂ ਦੇ ਦਰਮਿਆਨ ਮੈਂ ਪਹਿਲੀ ਇਹ ਘਟਨਾ ਦੇਖੀ ਆ ਵੀ ਜਿਹਨਾਂ ਸਾਥੀਆਂ ਨੇ ਇੰਨਾ ਪਿਆਰ ਦਿੱਤਾ ਉਹਨਾਂ ਨੂੰ ਔਰ ਦੋ ਦੋ ਜਿਹੜੀਆਂ ਰਿਟਾਇਰਮੈਂਟ ਪਾਰਟੀਆਂ ਜਿਹੜੀਆਂ ਦਫ਼ਤਰਾਂ ਤੋਂ ਹੋਈਆਂ। ਇਹ ਸਿਰਫ ਸਿਹਰਾ ਜਿਹੜਾ ਹੈ, ਇਹ ਸਾਡੇ ਭਾਰਦਵਾਜ ਜੀ ਨੂੰ ਜਾਂਦਾ ਕਿ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਆਪਣੇ ਪਰਿਵਾਰ ਨੂੰ ਛੱਡ ਕੇ ਜਿਹੜਾ ਉਹ ਜਥੇਬੰਦੀ ਨੂੰ ਜਿਹੜਾ ਸਾਰਾ ਸਮਰਪਿਤ ਜਿਹੜਾ ਸਮਾਂ ਦਿੱਤਾ ਤੇ ਉਹਦਾ ਪਿਆਰ ਆ ਜਿਹੜੇ ਉਹ ਜਿਹੜੇ ਸਾਥੀ ਆ ਉਹਨਾਂ ਨੂੰ ਉਹ ਸਮਰਪਿਤ ਵਾਪਸੀ ਉਹ ਜਿਹੜੀ ਕਰ ਰਹੇ ਪਿਆਰ ਦੇ ਵਜੋਂ ਹੀ ਵੀ ਜਿਹੜੀਆਂ ਵਿਦਾਇਗੀ ਪਾਰਟੀ ਆ ਉਹ ਵੀ ਕਰ ਰਹੇ ਆ। ਤੇ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਵੀ ਇਸ ਤਰ੍ਹਾਂ ਹੀ ਉਹ ਵਿਦਾਇਗੀ ਪਾਰਟੀ ਜਿਹੜੀ ਆ ਇਹ ਰਿਟਾਇਰਮੈਂਟ ਨਾ ਸਮਝਣ ਇਹ, ਕਿਉਂਕਿ ਉਮਰ ਤੋਂ ਨਹੀਂ ਲੱਗਦਾ ਇਹਨਾਂ ਦੀ ਵੀ ਰਿਟਾਇਰਮੈਂਟ ਹੋ ਗਈ ਅਜੇ, ਪਰ ਇਹ ਜੋ ਪਰੰਪਰਾ ਆ ਵੀ 58 ਸਾਲ ਬਾਅਦ ਜੋ ਸਰਕਾਰੀ ਮੁਲਾਜ਼ਮ ਉਹਨੇ ਰਿਟਾਇਰ ਹੋਣਾ ਹੀ ਆ, ਉਹ ਤੋਂ ਅੱਜ ਵਿਦਿਆ ਹੋ ਰਹੇ ਨੇ। ਪਰ ਜੀਵਨ ਦੇ ਵਿੱਚ ਜਿਹੜੀ ਅੱਗੇ ਇੱਕ ਨਵੀਂ ਜ਼ਿੰਦਗੀ ਇਹਨਾਂ ਦੀ ਸ਼ੁਰੂ ਹੋ ਰਹੀ ਆ, ਉਹਦੇ ਵਿੱਚ ਇਹ ਪੁਰਾਣੇ ਜਿਹੜੇ ਸਾਥੀ ਆ ਉਹਨਾਂ ਨੇ ਵੀ ਇਹਨਾਂ ਤੋਂ ਵਿਸ਼ਵਾਸ ਲਿਆ ਵੀ ਸਾਡੇ ਨਾਲ ਚੱਲਣਗੇ। ਹੋਰ ਅਨੇਕਾਂ ਸੰਸਥਾਵਾਂ ਜਿੱਦਾਂ ਦਿਓੜ ਸਿੱਧ ਮੰਦਰ ਹੈ ਔਰ ਇੱਕ ਹੋਰ ਜਿਹੜਾ ਕਲੱਬ ਆ ਉਹਦੇ ਵਿੱਚ ਵੀ ਇਹ ਦਬੇ ਕੁਚਲੇ ਲੋਕਾਂ ਦੀ ਸੇਵਾ ਕਰਦੇ ਆ ਔਰ ਉਸੇ ਤਰ੍ਹਾਂ ਹੀ ਕਰਦੇ ਰਹਿਣਗੇ। ਹੋਰ ਜਿਹੜੀਆਂ ਸਮਾਜ ਸੇਵਾ ਦੀਆਂ ਜਿਹੜੀਆਂ ਘਾਟਾਂ ਜਿਹੜੀਆਂ ਰਹਿ ਗਈਆਂ, ਕਿਉਂਕਿ ਡਿਊਟੀ ਵੀ ਜ਼ਰੂਰੀ ਹੁੰਦੀ ਸੀ, ਸਟਾਫ ਦੀ ਘਾਟ ਕਾਫੀ ਕਾਰਨ, ਤੇ ਉਹ ਜਿਹੜੀਆਂ ਅੱਗੇ ਤੋਂ ਜਿਹੜੀਆਂ ਹੋਰ ਇਹ ਰਹਿੰਦੀਆਂ ਆ ਉਹ ਘਾਟਾਂ ਪੂਰੀਆਂ ਕਰਨਗੇ ਤੇ ਹੋਰ ਸਮਾਜ ਸੇਵਾ ਦੇ ਕੰਮ ਜਿਹੜੇ ਉਹ ਕਰਨਗੇ, ਦੱਬੇ ਕੁਚਲੇ ਲੋਕਾਂ ਦੇ ਜਿਹੜੇ ਆ ਉਹ ਮਦਦ ਕਰਨਗੇ। ਤਾਂ ਇਹਦੇ ਨਾਲ ਹੀ ਮੈਂ ਇਹਨਾਂ ਦੀ ਚੰਗੀ ਸਿਹਤ ਦੀ ਔਰ ਸਾਰੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਦੀ PSEB employee federation ਏਟਕ ਵੱਲੋਂ ਕਾਮਨਾ ਕਰਦਾ।
ਮੈਂ ਸਤੀਸ਼ ਕੁਮਾਰ ਅੱਜ 28/2/2025 ਨੂੰ PSPCL ਦੇ ਇਸ ਅਹਿਮ ਅਦਾਰੇ ਦੇ ਵਿੱਚੋਂ 58 ਸਾਲ ਦੀ ਉਮਰ ਤੋਂ ਬਾਅਦ ਪੂਰੀ ਹੋਣ ਤੇ ਸੇਵਾ ਮੁਕਤ ਹੋ ਰਿਹਾ ਔਰ ਮੈਨੂੰ ਸਮੁੱਚੇ ਹੀ ਸਾਰੀਆਂ ਡਿਵੀਜ਼ਨਾਂ ਵੱਲੋਂ ਜਿਹੜਾ ਜੋ ਪ੍ਰੇਮ ਸਤਿਕਾਰ ਜਥੇਬੰਦੀਆਂ ਨੇ ਦਿੱਤਾ ਹੈ ਕਿ ਪਹਿਲੇ ਪਾਰਟੀ ਜਿਹੜੀ AOTL ਦੀ ਤੇ ਅੱਜ ਦੂਜੀ ਪਾਰਟੀ ਜਿਹੜੀ ਹੈ ਉਹ ਫੋਕਲ ਮੰਡਲ ਵਿਖੇ ਰੱਖੀ ਗਈ ਤੇ ਤੀਜੀ ਪਾਰਟੀ ਜਿਹੜੀ ਕਿ ਗ੍ਰਿਡ ਮੰਡਲ ਵੱਲੋਂ ਕਰਨ ਦੀ ਜਿਹੜੀ ਵਿਉਂਤਬੰਦੀ ਬਣਾਈ ਸੀ ਤੇ ਉਹਦੇ ਲਈ ਵੀ ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਉਹ ਪਾਰਟੀ ਜਿਹੜੀ ਹੈ ਅਸੀਂ ਜੋ ਨਿੱਜੀ ਤੌਰ ਤੇ ਪਾਰਟੀ ਕਰ ਰਹੇ ਹਾਂ ਉਹਦੇ ਵਿੱਚ ਜਿਹੜੀ ਤੁਸੀਂ ਜੋ ਸ਼ਮੂਲੀਅਤ ਕਰਨਾ। ਔਰ ਫੋਕਲ ਪੁਆਇੰਟ ਦੇ ਵਿੱਚ ਮੈਂ 11/3/1987 ਨੂੰ ਜੁਆਇਨ ਕੀਤਾ ਸੀ ਤੇ ਲਗਾਤਾਰ ਮੈਂ 19/3/2024 ਤੱਕ ਜਿਹੜੀ ਸੇਵਾ ਫੋਕਲ ਪੁਆਇੰਟ ਮੰਡਲ ਵਿਖੇ ਨਿਭਾਈ ਹੈ ਔਰ ਬਹੁਤ ਲੰਮਾ ਅਰਸਾ ਜਥੇਬੰਦੀ ਦੇ ਵਿੱਚ ਜਥੇਬੰਦੀ ਦੇ ਹੁਕਮਾਂ ਨੂੰ ਮੰਨਦੇ ਹੋਏ ਔਰ ਜਿੱਥੇ ਵੀ ਮੁਲਾਜ਼ਮਾਂ ਦੇ ਨਾਲ ਵਧੀਕੀ ਹੋਈ ਹੈ ਉੱਥੇ ਉਹਨਾਂ ਦੇ ਨਾਲ ਖੜ੍ਹ ਕੇ ਇਨਸਾਫ ਕਰਾਉਣ ਦੀ ਜਿਹੜੀ ਗੱਲ ਹੈ ਉਹ ਆਪਾਂ ਸ਼ੁਰੂ ਤੋਂ ਕੀਤੀ ਹੈ ਔਰ ਅਗਾਂਹ ਵੀ ਜਦੋਂ ਤੱਕ ਇਲੈਕਸ਼ਨ ਜਿਹੜੀ ਹੈ ਉਹ ਨਹੀਂ ਹੁੰਦੀ ਉਦੋਂ ਤੱਕ ਮੈਂ ਜ਼ੋਨ ਦਾ ਪ੍ਰਧਾਨ ਹੋਣ ਦੇ ਨਾਤੇ ਇਹ ਜਿਹੜੀ ਸੇਵਾ ਆਪਾਂ ਕਰਦੇ ਰਹਾਂਗੇ। ਤੇ ਜਿਨ੍ਹਾਂ ਸਾਥੀਆਂ ਨੇ, UOTL ਵਾਲਿਆਂ ਨੇ ਤੇ ਹੋਰ ਸਾਥੀਆਂ ਨੇ ਜੋ ਇਹਦੇ ਵਿੱਚ ਸਾਡਾ ਮਾਣ ਵਧਾਇਆ ਹੈ, ਖਾਸ ਕਰਕੇ ਸਾਡੇ ਵੱਡੇ ਭਾਈ ਸਾਹਿਬ ਰੋਸ਼ਨ ਲਾਲ ਸ਼ਰਮਾ, ਉਸ ਤੋਂ ਬਿਨਾਂ ਸਾਥੀ ਰਿਸ਼ਪਾਲ ਸਿੰਘ ਜੀ, ਡਿਪਟੀ ਜਨਰਲ ਸਕੱਤਰ ਪੰਜਾਬ, ਸ਼ੋਭਨ ਸਿੰਘ ਜੀ ਸੈਂਟਰ ਜ਼ੋਨ ਦੇ ਜੋ ਸਰਪ੍ਰਸਤ ਨੇ, ਔਰ ਦਲਜੀਤ ਗਰੇਵਾਲ, ਅਵਤਾਰ ਸਿੰਘ ਜੀ ਸੇਖੋਂ ਸਾਹਿਬ, ਇੰਦਰਜੀਤ ਤੇ ਸਾਥੀ ਰਘਵੀਰ ਤੇ ਸਾਡੇ ਸਾਰੇ ਹੀ ਹਰਮਨ ਪਿਆਰੇ ਜੋ ਸਾਡੀ ਲੀਡਰਸ਼ਿਪ ਹੈ, ਉਹਨਾਂ ਨੇ ਸਾਡੇ ਸਤਿਕਾਰ ਦੇ ਵਿੱਚ ਜੋ ਵਿਦਾਇਗੀ ਪਾਰਟੀ ਕੀਤੀ ਹੈ, ਮੈਂ ਤੇ ਮੇਰਾ ਪਰਿਵਾਰ ਸਦਾ ਹੀ ਉਹਨਾਂ ਦੇ ਇਸ ਪਿਆਰ ਨੂੰ ਯਾਦ ਕਰਦਾ ਰਹੇਗਾ। ਤੇ ਨਾਲ ਹੀ ਮੈਂ ਬੇਨਤੀ ਕਰਦਾ ਸਮੁੱਚੀ ਤੇ ਜਿਹੜੀ ਸਾਡੇ EMPLOYEE ਨੇ ਫੋਕਲ ਪੁਆਇੰਟ ਮੰਡਲ ਦੇ, ਗ੍ਰਿਡ ਮੰਡਲ ਦੇ, ਯੂਟੀਲ ਵਾਲੇ ਸਾਰੇ ਸਾਥੀਆਂ ਨੂੰ ਮੈਂ ਇਹ ਬੇਨਤੀ ਕੀਤੀ ਕਿ ਕੱਲ੍ਹ ਵਿਦਾਇਗੀ ਪਾਰਟੀ ਵਿੱਚ ਸਮੁੱਚੀ ਲੀਡਰਸ਼ਿਪ ਤੇ ਹਿੰਦੁਸਤਾਨ ਦੇ ਲੀਡਰ ਵੀ ਉਸ ਪਾਰਟੀ ਵਿੱਚ ਕੱਲ੍ਹ ਆ ਰਹੇ ਨੇ ਤੇ ਪੰਜਾਬ ਦੀ ਲੀਡਰਸ਼ਿਪ ਵੀ ਜਿਹੜੀ ਹੈ ਉਸ ਪਾਰਟੀ ਵਿੱਚ ਆ ਰਹੀ ਹੈ ਤੇ ਆਪ ਸਭ ਨੇ ਜ਼ਰੂਰ ਇਸ ਪਾਰਟੀ ਵਿੱਚ ਸ਼ਾਮਲ ਹੋਣਾ। ਸਾਡਾ ਭਾਰਦਵਾਜ ਪਰਿਵਾਰ, ਰੋਸ਼ਨ ਲਾਲ ਸ਼ਰਮਾ, ਰੋਸ਼ਨ ਲਾਲ ਭਾਰਦਵਾਜ ਜੀ, ਇਹ ਜਿਹੜੇ ਆ ਸਾਡਾ ਪਰਿਵਾਰ ਆਪ ਸਭ ਦਾ ਦਿਲੋਂ ਇੰਤਜ਼ਾਰ ਕਰੇਗਾ। ਬਹੁਤ ਬਹੁਤ ਆਪ ਸਭ ਦਾ ਧੰਨਵਾਦ।
ਸਾਰਿਆਂ ਦਾ, ਵਿਦਾਇਗੀ ਪਾਰਟੀ ਦਾ ਸਭ ਦਾ ਧੰਨਵਾਦ।
ਜੀ ਜੀ ਅੱਛਾ, ਇੱਕ ਮੰਗ ਕੀਤੀ ਗਈ ਹੈ ਵੀ ਇਹਨਾਂ ਨੂੰ ਬਾਅਦ ਚ ਖੁੱਲ੍ਹੇ ਛੱਡਿਓ।
ਇਹ ਖੁੱਲ੍ਹੇ ਹੀ ਹੈ।
ਹਾਂਜੀ।
ਖੁੱਲ੍ਹੇ ਹੀ ਹੈ, ਇਹ ਨਹੀਂ ਬੰਨ੍ਹਣ ਵਾਲੇ।
ਜੀ ਜੀ
ਜਿਵੇਂ ਕਹਿ ਕਿ ਮਿਰਚਾਂ ਚੁੱਕਣਗੇ, ਉਹ ਗੱਲ ਤਾਂ ਨਹੀਂ ਹੋਊਗੀ?
ਉਹ ਇਹਨਾਂ ਦੀ ਮਰਜ਼ੀ ਹੈ।
ਜੀ ਜੀ
ਅੱਜ ਦੀ ਵਿਦਾਇਗੀ ਪਾਰਟੀ ਦੇ ਵਿੱਚ ਅਸੀਂ ਸ਼ਮੂਲੀਅਤ ਕੀਤੀ ਹੈ। ਵਿਦਾਇਗੀ ਪਾਰਟੀ ਅਨੇਕਾਂ ਹੀ ਹੁੰਦੀਆਂ ਨੇ, ਪਰ ਇਹ ਖਾਸ ਤੌਰ ਦੇ ਉੱਤੇ ਖਾਸ ਸਮੇਂ ਦੇ ਵਿੱਚ ਸਾਥੀ ਨੂੰ ਫੋਕਲ ਪੁਆਇੰਟ ਡਿਵੀਜ਼ਨ ਨੇ ਆਪਣੇ ਪਿਆਰ ਦੀ ਨਿਸ਼ਾਨੀ ਦਿੱਤੀ ਹੈ ਕਿ ਜਿੱਦਾਂ ਉਹਨਾਂ ਨੇ ਜਥੇਬੰਦੀ ਦੇ ਵਿੱਚ ਕੰਮ ਕੀਤਾ, ਉਸ ਨੂੰ ਮੁੱਖ ਰੱਖਦੇ ਹੋਏ ਸਾਥੀ ਨੂੰ ਵਧੀਆ ਢੰਗ ਤਰੀਕੇ ਦੇ ਨਾਲ ਆਪਣੇ ਪਰਿਵਾਰ ਦੇ ਵਿੱਚ ਔਰ ਪਰਿਵਾਰ ਦੇ ਵਿੱਚ ਆਪਣਾ ਜਿਹੜਾ ਕੰਮਕਾਜ ਦਾ ਤਰੀਕਾ, ਔਰ ਫਿਰ ਇੱਕ ਡਿਮਾਂਡ ਕੀਤੀ ਹੈ ਕਿ ਇਹਨਾਂ ਨੂੰ ਵਿਦਾਇਗੀ ਪਾਰਟੀ ਅਸੀਂ ਦੇ ਰਹੇ ਹਾਂ, ਪਰ ਜਥੇਬੰਦੀ ਦੇ ਲਈ ਇਹ ਸਾਡਾ ਜਿਹੜਾ ਮੋਢੇ ਨਾਲ ਮੋਢਾ ਲਗਾ ਕੇ ਦਬੇ ਕੁਚਲੇ ਲੋਕਾਂ ਦਾ ਕੰਮ ਦੇ ਲਈ ਹਮੇਸ਼ਾ ਯੋਗਦਾਨ ਦੇਣਗੇ। ਤੇ ਮੈਂ ਇਸ PSEB EMPLOYEES federation ਏਟਕ ਵੱਲੋਂ ਵੈਸਟ ਸਰਕਲ ਦਾ ਸਰਪ੍ਰਸਤ ਹੋਣ ਦੇ ਨਾਤੇ ਮੈਂ ਇਹ ਕਾਮਨਾ ਕਰਦਾ ਕਿ ਇਹਨਾਂ ਦੀ ਜਿਹੜੀ ਸਿਹਤ ਹੈ ਬਹੁਤ ਵਧੀਆ ਹੈ, ਔਰ ਕਾਮਨਾ ਵੀ ਕਰਦਾ ਕਿ ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਜੀ। ਮੈਂ ਅਵਤਾਰ ਸਿੰਘ ਸੇਖੋਂ, ਪੈਨਸ਼ਨ ਯੂਨੀਅਨ ਇਸ ਸਰਕਲ ਸੀਨੀਅਰ ਵੀ ਆਪਣੇ ਮੀਤ ਪ੍ਰਧਾਨ। ਅੱਜ ਅਸੀਂ ਸਾਥੀ ਸਤੀਸ਼ ਕੁਮਾਰ ਜੀ ਦੀ ਵਿਦਾਇਗੀ ਪਾਰਟੀ ਇੱਥੇ ਫੋਕਲ ਪੁਆਇੰਟ ਦੇ ਵਿੱਚ ਰੱਖੀ ਸੀ। ਉਹਨੂੰ ਅਸੀਂ ਬਹੁਤ ਹੀ ਸਤਿਕਾਰਯੋਗ ਆਪਣੇ ਉਹਨਾਂ ਨੂੰ ਨੇਪਰੇ ਚਾੜ੍ਹ ਕੇ ਤੇ ਪ੍ਰਧਾਨ ਜੀ ਨੂੰ ਅਸੀਂ ਵਿਦਾ ਕਰ ਰਹੇ ਹਾਂ। ਅਸੀਂ ਬੇਨਤੀ ਕਰਦੇ ਹਾਂ ਸਾਥੀ ਪ੍ਰਧਾਨ ਜੀ ਨੂੰ ਕਿ ਅਗਾਂਹ ਵੀ ਇਹਨਾਂ ਜਥੇਬੰਦੀਆਂ ਦੇ ਨਾਲ ਸਹਿਯੋਗ ਕਰਨ ਔਰ ਮਿਹਨਤ ਕਰਨ, ਔਰ ਜਿਸ ਤਰ੍ਹਾਂ ਹੁਣ ਅਸੀਂ 8-9 ਸਾਲ ਹੋ ਗਏ ਸਾਨੂੰ ਰਿਟਾਇਰ ਹੋਇਆਂ ਨੂੰ, ਇਸੇ ਤਰ੍ਹਾਂ ਜਥੇਬੰਦੀ ਦੇ ਨਾਲ ਜੁੜੇ ਹਾਂ, ਇਸੇ ਤਰ੍ਹਾਂ ਇਹ ਵੀ ਜੁੜ ਕੇ ਜਥੇਬੰਦੀਆਂ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਣ, ਤਾਂ ਜੋ ਕਿ ਜੋ।
ਜਥੇਬੰਦੀ ਦਾ ਇਹ ਬੂਟਾ ਲੱਗਿਆ ਹੋਇਆ ਹੈ, ਉਹਨੂੰ ਕਾਮਯਾਬ ਕਰਕੇ ਜਿਹੜੇ ਸਾਡੇ ਨਵੇਂ ਸਾਥੀ ਆਉਂਦੇ ਆ, ਉਹਨਾਂ ਨੂੰ ਮਤਲਬ ਇੱਥੇ ਆ ਕੇ ਉਹਨਾਂ ਉਸ ਬੂਟੇ ਦੀ ਛਾਂ ਮਾਣਨ ਔਰ ਵੱਧ ਤੋਂ ਵੱਧ ਉਹਦੀ ਮੈਂਬਰਸ਼ਿਪ ਕਰਾ ਕੇ ਮੁਲਾਜ਼ਮਾਂ ਨੂੰ ਸੁਚੇਤ ਕਰਕੇ ਤੇ ਜਥੇਬੰਦੀ ਦੀ ਮਤਲਬ ਹੋਰ ਮੈਂਬਰਸ਼ਿਪ ਭਰ ਕੇ ਉਹਨੂੰ ਗਾਂਹ ਵਾਸਤੇ ਆਪਣੇ ਮਤਲਬ ਪਾਲਣਾ ਕਰਨ। ਮੈਂ ਇਹਨਾਂ ਗੱਲਾਂ ਦੇ ਨਾਲ ਸਾਥੀ ਸਤੀਸ਼ ਕੁਮਾਰ ਜੀ ਦਾ, ਉਹਨਾਂ ਦੇ ਪਰਿਵਾਰ ਦਾ ਬਹੁਤ ਬਹੁਤ ਉਹਨਾਂ ਦੀ ਸਿਹਤ ਦਾ ਸੋ ਆਪਣੇ ਕਾਮਨਾ ਕਰਦਾ। ਇਹਨਾਂ ਗੱਲਾਂ ਕਹਿੰਦਾ ਹੋਇਆ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਅੱਜ ਵਿਦਾਇਗੀ ਪਾਰਟੀ ਫੋਕਲ ਪੁਆਇੰਟ ਵਾਲਿਆਂ ਨੇ ਦਿੱਤੀ ਆ, ਔਰ ਕਮੇਟੀ ਔਰ ਸਟਾਫ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਵਾਹਿਗੁਰੂ ਲੰਮੀ।
ਮੈਂ ਸਤੀਸ਼ ਕੁਮਾਰ ਨੂੰ ਬੇਨਤੀ ਵੀ ਕਰਦਾ ਵੀ ਜਿਹੜੇ ਨਵੇਂ ਬੰਦੇ ਲੈ ਕੇ ਆਇਆ, ਭਰਤੀ ਕੀਤੇ ਹੈ, ਉਹਨਾਂ ਨੂੰ ਫੁੱਲ ਟ੍ਰੇਨਡ ਕਰੇ। ਨਹੀਂ ਮੈਂ ਇੱਕ ਦਿਨ ਕਲਾਸ ਲਾ ਦੂੰ ਸਾਰਿਆਂ ਦੀ, ਕਿਉਂਕਿ ਇਹਨਾਂ ਨੂੰ ਸਮੇਂ ਦੇ ਹਾਲਾਤਾਂ ਦੇ ਮੁਤਾਬਕ ਤੋਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਜੋ ਸਮਾਂ, ਉਹ ਸਮਾਂ ਬਹੁਤ ਹੀ ਨਾਜ਼ੁਕ ਸਮੇਂ ਚੋਂ ਗੁਜ਼ਰ ਰਿਹਾ ਹੈ। ਇਸ ਕਰਕੇ ਮੇਰੀ ਇਹਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਬੰਦਿਆਂ ਨੂੰ ਬੋਲਣ ਬਾਰੇ, ਆਪਣੇ ਹੱਕਾਂ ਬਾਰੇ, ਆਪਣੀਆਂ ਮੰਗਾਂ ਬਾਰੇ, ਆਲੇ ਦੁਆਲੇ ਬਾਰੇ ਇਹ ਜ਼ਰੂਰ ਦੱਸਣਗੇ, ਤਾਂ ਕਿ ਇਹ ਜੋ ਨਵੇਂ ਸਾਡੇ ਸਾਥੀ ਹੈ ਉਹ ਫੁੱਲ ਟ੍ਰੇਨਡ ਹੋ ਜਾਣ ਔਰ ਲੋਕਾਂ ਦੇ ਵਿੱਚ ਵਿਚਰਨ ਔਰ ਆਉਣ ਵਾਲੇ ਸਮੇਂ ਦਾ ਹਾਣੀ ਬਣਨ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਫੇਰ ਇਹਦੀ ਚੰਗੀ ਸਿਹਤ ਦੀ ਕਾਮਨਾ ਕਰਦਾ ਹੋਇਆ, ਆਸ ਕਰਦਾ ਹੋਇਆ ਵੀ ਇਹ ਵੱਧ ਤੋਂ ਵੱਧ ਲੋਕਾਂ ਦਾ ਸਹਿਯੋਗ ਕਰਨਗੇ, ਮੁਲਾਜ਼ਮਾਂ ਦਾ ਸਹਿਯੋਗ ਕਰਨਗੇ, ਇਵੇਂ ਚੱਲਣਗੇ, ਕਿਉਂਕਿ ਜਿਹੜੀ ਇਹਨੇ ਘੰਟੀ ਵਜਾਣੀ ਆ ਉਹ ਐਤਵਾਰ ਦਾ ਦਿਨ ਹੈ, ਤੇ ਜਿਹੜੀ ਇਹ ਪੂਜਾ ਕਰਨੀ ਹੈ ਇਹਨੇ ਸ਼ਾਮ ਨੂੰ ਕਰਨੀ ਹੈ, ਉਹਦਾ ਟਾਈਮ ਨਾਲ ਕੋਈ ਮਤਲਬ ਨਹੀਂ। ਉਹ ਜੋ ਮਰਜ਼ੀ ਕਰੇ, ਕਿ ਕੋਈ ਕਿਸੇ ਧਰਮ ਨੂੰ ਮੰਨੇ, ਕਿਸੇ ਮੰਨੇ ਨਾ ਮੰਨੇ, ਉਹਦਾ ਆਪਣਾ ਨਿੱਜੀ ਮਾਮਲਾ। ਜਿੱਥੇ ਤੱਕ ਮੁਲਾਜ਼ਮਾਂ ਦਾ ਸਵਾਲ ਹੈ, ਉਹਦੇ ਵਿੱਚ ਬੰਦੇ ਨੂੰ ਬਿਲਕੁਲ ਉਹ ਹੋਣਾ ਚਾਹੀਦਾ, ਸਿੰਸੀਅਰ ਹੋਣਾ ਚਾਹੀਦਾ, ਸਿੰਸੈਰਿਟੀ ਦੇ ਨਾਲ ਹੀ ਕੰਮ ਕਰਨਾ ਚਾਹੀਦਾ। ਇਹਨਾਂ ਲਫ਼ਜ਼ਾਂ ਨਾਲ ਮੈਂ ਤੁਹਾਡਾ ਫੇਰ ਸਤਿਕਾਰ ਕਰਦਾ ਹੋਇਆ, ਆਸ ਕਰਦਾ ਹੋਇਆ ਕਿ ਤੁਸੀਂ ਬਹੁਤ ਵੱਡਾ ਕੰਮ ਕੀਤਾ। ਅੱਜ ਦੇ ਟਾਈਮ ਦੇ ਵਿੱਚ ਦੋ ਦੋ ਪਾਰਟੀਆਂ ਦੇਣੀਆਂ, ਸਾਲ ਤੋਂ ਉੱਤੇ ਬੰਦੇ ਨੂੰ ਰਿਟਾਇਰ ਨੂੰ ਇੱਥੇ ਟ੍ਰਾਂਸਫਰ ਹੋਇਆ ਹੋਵੇ, ਫਿਰ ਤੁਸੀਂ ਉਹਦੀ ਉਸੇ ਤਰ੍ਹਾਂ ਵਿਦਾਇਗੀ ਪਾਰਟੀ ਦਿੱਤੀ ਹੈ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਦੇ ਯੂਨਿਟਾਂ ਦਾ ਮਸ਼ਕੂਰ ਹੈ ਔਰ ਮੈਂ ਆਸ ਵੀ ਕਰਦਾ ਵੀ ਤੁਸੀਂ ਇਵੇਂ ਹੀ ਇਹਨੂੰ ਫੇਰ ਅੱਗੇ ਸਹਿਯੋਗ ਦੇਵੋਗੇ ਔਰ ਫੁੱਲ ਟ੍ਰੇਨਡ ਹੋਵੋਗੇ। ਸਾਡੇ ਸੇਖੋਂ ਸਾਹਿਬ, ਸਾਡੇ ਸੋਭਨ ਜੀ, ਰਘਬੀਰ ਸਿੰਘ ਜੀ, ਹੋਰ ਮੈਂ ਕਈਆਂ ਦਾ ਨਹੀਂ ਨਾਂ ਲੈਂਦਾ, ਮੈਂ ਦਰਜੇ ਬਦਰਜੇ ਜਿਨ੍ਹਾਂ ਲੋਕਾਂ ਨੇ ਇੰਨਾ ਕੰਮ ਕੀਤਾ। ਇਹ ਦੋਸਤ ਮੈਨੂੰ ਕਿਤੇ ਮਿਲੇ ਸੀ ਔਰ ਮੈਂ ਉਦੋਂ ਹੀ ਪਛਾਣ ਲਿਆ ਇਹਨਾਂ ਨੂੰ, ਔਰ ਮੈਂ ਆਸ ਵੀ ਕਰਦਾ ਵੀ ਜਿਵੇਂ ਇਹ ਸੁੰਦਰ ਨਗਰ ਦੇ ਵਿੱਚ ਕੰਮ ਕਰ ਰਹੇ, ਇਹਨੂੰ ਵੱਧ ਤੋਂ ਵੱਧ ਸਹਿਯੋਗ ਵੀ ਦਿਓ ਔਰ ਤਾਂ ਕਿ ਇਹ ਮੈਂਬਰਸ਼ਿਪ ਨੂੰ ਬਰਾਬਰ ਲਿਆ ਸਕਣ। ਇਹਨਾਂ ਲਫ਼ਜ਼ਾਂ ਨਾਲ ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਧੰਨਵਾਦ।
ਅੱਜ ਫੋਕਲ ਪੁਆਇੰਟ ਮੰਡਲ ਵਿਖੇ ਸਾਥੀ ਸਤੀਸ਼ ਕੁਮਾਰ ਜੀ ਦੀ ਵਿਦਾਇਗੀ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਸਾਰੇ ਸਾਥੀਆਂ ਦਾ ਇਹਨਾਂ ਦਾ ਧੰਨਵਾਦ। ਤੇ ਅਸੀਂ ਇੱਕ ਰਿਟਾਇਰਮੈਂਟ ਪਾਰਟੀਆਂ ਤੇ ਨਵੀਂ ਰੀਤ ਚਲਾਈ ਆ ਬਈ ਸਾਡੇ ਸਾਥੀ ਰਜਿੰਦਰ ਕੁਮਾਰ ਜੀ ਨੇ ਸਾਨੂੰ ਸਲਾਹ ਦਿੱਤੀ ਸੀ ਬਈ ਆਪਾਂ ਉਹਨਾਂ ਪਾਰਟੀਆਂ ਤੇ ਦੋ ਪੌਦੇ ਅਸੀਂ ਨਾਲ ਐਜ ਏ ਗਿਫਟ ਵੀ ਉਹ ਆਪਣੇ ਘਰ ਕਿਤੇ ਜਾ ਕੇ ਜਿੱਥੇ ਵੀ ਜਗ੍ਹਾ ਮਿਲੀ ਉਹ ਲਾਉਣ ਤੇ ਉਹਨੂੰ ਪਾਲਣ ਪੋਸ਼ਣ ਕਰਨ। ਕਿਉਂ ਇੱਕ ਅਸੀਂ ਪੌਦਾ ਫਿਰ ਆਪਣੇ ਦਫ਼ਤਰ ਵਿੱਚ ਲਾਉਣ ਉਹਨਾਂ ਦੇ ਹੱਥਾਂ ਨਾਲ ਹੀ ਅੱਜ ਲਗਵਾਵਾਂਗੇ ਤੇ ਅਸੀਂ ਉਹਦਾ ਵੀ ਕੋਸ਼ਿਸ਼ ਕਰਾਂਗੇ ਵੀ ਉਹਨੂੰ ਵੀ ਅਸੀਂ ਪਾਲ ਪੋਸ਼ ਕੇ ਜਿੱਦਾਂ ਸਾਡੀ ਫੈਡਰੇਸ਼ਨ ਏਟਕ ਜਥੇਬੰਦੀ ਨੂੰ ਉਹ ਅੱਗੇ ਲੈ ਕੇ ਗਏ ਆ, ਅਸੀਂ ਉਹ ਪੌਦੇ ਨੂੰ ਵੀ ਅਸੀਂ ਪਾਲ ਕੇ ਐਜ ਏ ਯਾਦ ਦੇ ਤੌਰ ਤੇ ਉਹਨੂੰ ਅਸੀਂ ਪਾਲਣ ਪੋਸ਼ਣ ਕਰਾਂਗੇ। ਤੇ ਸਾਥੀ ਸਤੀਸ਼ ਕੁਮਾਰ ਜੀ ਦੀ ਚੰਗੀ ਸਿਹਤ ਦੀ ਕਾਮਨਾ ਕਰਦੇ ਹਾਂ ਤੇ ਉਹਨਾਂ ਨੂੰ ਵਿਦਾਇਗੀ ਪਾਰਟੀ ਤੇ ਬਹੁਤ ਬਹੁਤ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੇ ਅੱਗੇ ਉਹਨਾਂ ਦੀ ਚੰਗੀ ਸਿਹਤ ਦੀ ਕਾਮਨਾ ਕਰਦੇ ਹੋਏ ਅਸੀਂ ਅੱਜ ਉਹਨਾਂ ਨੂੰ ਰੁਖਸਤ ਕਰਦੇ ਹਾਂ।